ਜੀ ਦੇਖੋ, ਬਾਹਰ ਦਾ ਮੌਸਮ ਬਹੁਤ ਤੇਜ਼ ਧੁੱਪ ਹੈ ਤੇ ਕੱਪੜੇ ਆਪਾਂ ਧੋਏ ਸੀ, ਕੁਝ ਸੁੱਕ ਰਹੇ ਨੇ ਤੇ ਤੈਅ ਅੰਦਰ ਆਪਾਂ ਲਾ ਕੇ ਰੱਖ ਲਏ ਨੇ ਤੇ ਗਰਮੀ ਬਹੁਤ ਜ਼ਿਆਦਾ ਹੈ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। Navdeep lifestyle ਚੈਨਲ ਤੇ ਸਵਾਗਤ ਹੈ ਜੀ। ਅਗਰ ਚੈਨਲ ਤੇ ਪਹਿਲੀ ਵਾਰੀ ਹੈ, channel subscribe, video like, share ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਲਓ ਜੀ, ਟਾਈਮ ਆਪਾਂ ਰੋਟੀ ਪਾਣੀ ਬਣਾ ਲਿਆ, ਬੱਚਿਆਂ ਨੂੰ ਸਕੂਲ ਤੋਰਤਾ ਸੀ ਤੇ ਬਾਹਰ ਦੇ ਕੁਝ ਕੰਮ ਕਰ ਲਏ ਨੇ, ਬਾਕੀ ਆਪਾਂ ਭਾਂਡੇ ਭੁੰਡੇ ਮਾਂਜ ਲਏ ਨੇ ਸਾਰੇ, ਰਹਿ ਗਏ ਕੰਮ ਥੋੜ੍ਹੇ ਬਹੁਤੇ। ਅਜੀ ਸਫਾਈ ਆਪਣੀ ਹੋ ਗਈ ਤੇ ਆਪਾਂ ਬਣਾਉਂਦੇ ਆ ਚਾਵਲ ਬੱਚਿਆਂ ਲਈ। ਅੱਜ ਰਸੋਈ ਦੀ ਸਫਾਈ ਬਾਅਦ ਚ ਕੀਤੀ ਸੀ, ਸਾਰੇ ਕੰਮ ਕਾਰ ਕਰ ਲਏ ਸੀ ਤੇ ਰਹਿ ਗਿਆ ਸੀ ਕੰਮ ਰਸੋਈ ਦਾ। ਤੇ ਹੁਣ ਦੁਪਹਿਰ ਦਾ ਟਾਈਮ ਹੋ ਗਿਆ, ਨਾਲੇ ਭਾਂਡੇ ਮਾਂਜੇ ਹੁਣ ਆਪਾਂ ਨੇ। ਅੱਜ ਬਾਹਰ ਦੇ ਕੰਮ ਲੱਗੇ ਰਹੇ ਕਰਨ ਵਾਸਤੇ, ਅੰਦਰ ਦਾ ਲੇਟ ਹੋ ਗਿਆ। ਤੇ ਚਲੋ ਜੀ, ਆਪਾਂ ਬੱਚਿਆਂ ਲਈ ਚਾਵਲ ਬਣਾਉਂਦੇ ਆ। ਸਫਾਈ ਆਪਾਂ ਕਰ ਲਈ, ਭਾਂਡੇ ਭੁੰਡੇ ਮਾਂਜ ਲਏ ਨੇ। ਬੱਚੇ ਵੀ ਆਉਣ ਵਾਲੇ, ਸਕੂਲ ਦੇ ਪੇਪਰ ਚੱਲ ਰਹੇ ਨੇ, ਹੁਣ ਹਾਫ ਡੇ ਹੋ ਜਾਂਦਾ। ਤੇ ਚਲੋ ਜੀ, ਆਪਾਂ ਚਾਵਲ ਬਣਾ ਲਈਏ, ਬੱਚਿਆਂ ਦੀ ਤਿਆਰੀ ਸਕੂਲ ਦੇ ਆਉਣ ਦੀ ਹੁਣ। ਹੁਣੇ ਧੋਏ ਸੀ। ਇੱਥੇ ਰੱਖ ਲਏ ਬੈਡਰੂਮ 'ਚ, ਕੁਛ ਇੱਧਰ ਅਲਮਾਰੀ 'ਚ ਰੱਖਾਂਗੇ, ਅੱਡੋ ਅੱਡ ਰੱਖ ਲਏ ਨੇ। ਹੁਣ ਇਹ ਤੈਅ ਲਾਉਂਦੇ ਆ। ਕੀ ਕੰਮ ਆਪਾਂ ਕਰ ਲਿਆ ਸਾਰਾ। ਇਹ ਕਣਕ ਕੱਢੀ ਆ ਥੋੜ੍ਹੀ ਜਿਹੀ, ਧੋਣੀ ਸੀ ਪਰ ਧੁੱਪ ਬਹੁਤ ਹੋ ਗਈ, ਕੱਪੜੇ ਕੁੱਪੜੇ ਧੋਣ ਲੱਗ ਗਏ ਆਪਾਂ ਜਿਹੜੇ ਪਏ ਸੀ ਅੱਜ। ਤੇ ਕੋਈ ਨਿੱਕੇ ਮੋਟੇ ਹੋਰ ਕੰਮ ਸੀ ਘਰ ਦੇ ਜਿਹੜੇ ਕੰਮ ਕਰਨ ਤੋਂ ਬਾਅਦ 'ਚ ਯਾਦ ਆਉਂਦੇ ਸੀ, ਤੇ ਅੱਜ ਉਹ ਕੰਮ ਕਾਰ ਕੀਤੇ ਥੋੜ੍ਹੇ ਬਹੁਤੇ। ਬਸ ਇੱਦਾਂ ਹੀ ਟਾਈਮ ਹੋ ਗਿਆ ਤੇ ਬਾਹਰ ਧੁੱਪ ਹੋ ਗਈ, ਹੁਣ ਦਿਲ ਨਹੀਂ ਕੀਤਾ ਧੋਣ ਨੂੰ। ਤੇ ਭਾਂਡੇ ਪਏ ਆ, ਮਾਂਜਦੇ ਆਪਾਂ।
ਤੇ ਨਾਲੇ ਕਰਦੇ ਹਾਂ ਰਸੋਈ ਦੀ ਸਫਾਈ। ਝਾੜੂ ਪੋਚੇ ਆਪਾਂ ਲਾ ਲਈ ਪਹਿਲਾਂ, ਕਣਕ ਕੁਣਕ ਕੱਢੀ ਸੀ ਨਾ, ਤੇ ਹੋਰ ਕੰਮ ਸੀ। ਇਹ ਪਿਆਜ਼ ਪਏ ਸੀ ਟੋਕਰੀ 'ਚ ਅੰਦਰ, ਉਹ ਲਿਆ ਕੇ ਇੱਥੇ ਰੱਖੇ। ਤੇ ਬਸ ਇਹ ਛੋਟੇ ਮੋਟੇ ਕਈ ਕੰਮ ਸੀ ਜੋ ਗਿਣਤੀ 'ਚ ਵੀ ਨਹੀਂ ਆਉਂਦੇ, ਉਹ ਕੰਮ ਕੀਤੇ। ਤੇ ਹੁਣ ਆਪਾਂ ਨੇ ਭਾਂਡੇ ਪਏ ਨੇ ਅਜੇ ਮਾਂਜਣ ਵਾਲੇ ਤੇ ਰਸੋਈ ਸਾਫ਼ ਕਰਨੀ, ਉੱਤੋਂ ਬੱਚਿਆਂ ਦਾ ਟਾਈਮ ਹੋ ਗਿਆ ਆਉਣ ਦਾ, ਫਿਰ ਆਪਾਂ ਰੋਟੀ ਬਣਾਉਂਦੇ ਹਾਂ। ਇਹ ਦੁੱਧ ਗਰਮ ਆਪਾਂ ਕਰਕੇ ਰੱਖ ਲਿਆ, ਭਾਂਡੇ ਵੀ ਮਾਂਜ ਲਏ, ਰੋਟੀ ਪਾਣੀ ਆਪਾਂ ਬਣਾ ਲਿਆ ਤੇ ਸਫਾਈ ਰਹਿ ਗਈ ਸੀ ਰਸੋਈ ਦੀ ਕਰਨ ਵਾਲੀ, ਤੇ ਕਰਦੇ ਆ। ਹਾਂਜੀ, ਲਓ ਜੀ, ਇੱਕ ਗਲਾਸ ਆਪਾਂ ਚਾਵਲਾਂ ਦਾ ਲੈ ਲਿਆ, ਬਣਾਉਣੇ ਚਾਵਲ। ਸਬਜ਼ੀ ਪਈ ਆਪਣੀ ਰਾਤ ਵਾਲੀ, ਪਹਿਲਾਂ ਪੋਹਾ ਬਣਾਉਣ ਲੱਗੀ, ਫਿਰ ਮੈਂ ਕਿਹਾ ਚੱਲ ਸਬਜ਼ੀ ਪਈ ਹੈ, ਨਾਲੇ ਖਾਧੀ ਜਾਏਗੀ, ਰਾਤ ਨੂੰ ਕੋਈ ਤਾਜ਼ੀ ਸਬਜ਼ੀ ਬਣਾਵਾਂਗੇ। ਤੇ ਚਾਵਲ ਹੀ ਬਣਾ ਲੈਣੇ, ਤਰੀ ਵਾਲੀ ਸਬਜ਼ੀ ਨਾਲ ਖਾਧੇ ਜਾਣਗੇ। ਲਓ ਜੀ, ਤੇਲ ਸੜ ਗਿਆ ਆਪਣਾ, ਆਪਾਂ ਪਾਣੇ ਜੀਰਾ ਵਿੱਚ। ਇਹ ਚਾਵਲ ਧੋ ਲਏ ਸੀ ਮੈਂ।
ਜੀ ਚਾਵਲ ਬਣ ਜਾਣਗੇ, ਹੁਣ ਬੱਚੇ ਆਉਣ ਵਾਲੇ ਨੇ ਤੇ ਇੱਕ ਵੱਜ ਗਏ, ਪੌਣਾ ਇੱਕ ਹੋ ਗਏ। ਬੱਚੇ ਆ ਕੇ ਸਕੂਲ ਤੋਂ ਰੋਟੀ ਖਾ ਕੇ ਸੌਂ ਗਏ ਸੀ, ਹੁਣ ਉੱਠੇ ਨੇ, ਟਿਊਸ਼ਨ ਦਾ ਟਾਈਮ ਹੋ ਚੱਲਿਆ। ਆਪਾਂ ਬਣਾਈ ਚਾਹ, ਨਾਲੇ ਥੋੜੇ ਜਿਹੇ ਫੁੱਲੇ ਪਏ ਸੀ। ਹੂੰ
ਵੀਡੀਓ।
ਘਾਟ ਬਹੁਤ। ਬਸ ਇਹ ਤੇ ਲਾਤ ਮੈਂ ਤੈਨੂੰ ਸੱਟੇ। ਲਓ ਜੀ, ਆਪਾਂ ਬਣਾਈਏ ਸਬਜ਼ੀ। ਕੜਾਈ ਰੱਖਤੀ ਆਪਾਂ ਨੇ। ਸਬਜ਼ੀ ਧੋ ਕੇ ਰੱਖ ਲਈ ਹੈ।
ਤੜਕਾ ਹੋ ਗਿਆ, ਲੂਣ ਮਿਰਚ ਬਾਅਦ ਚ ਪਾਵਾਂਗੇ, ਪਹਿਲਾਂ ਇਹਨੂੰ ਥੋੜਾ ਉਹ ਕਰ ਲਈਏ ਫਰਾਈ। ਲਓ ਜੀ, ਆਟਾ ਵੀ ਗੁੰਨ ਲਈਏ, ਸਬਜ਼ੀ ਬਣ ਜਾਏਗੀ, ਬਣਾ ਲੈਂਦੇ ਰੋਟੀ। ਚਲੋ ਬਸ। ਲਓ ਜੀ, ਸਬਜ਼ੀ ਆਪਣੀ ਬਣ ਚੱਲੀ ਤੇ ਢੱਕ ਦਿੰਦੇ ਆ ਬਸ। ਤੜਕਾ ਲਾ ਦਿੱਤਾ ਆਪਾਂ ਨੇ ਪਾ ਕੇ ਤੇ ਆਟਾ ਗੁੰਨ ਕੇ ਰੱਖ ਲਿਆ। ਇਹਦੇ ਢੱਕਣ ਦੇ ਦਿੰਦੇ ਆ ਗੈਸ ਘੱਟ ਕਰਕੇ। ਅੱਜ ਬੱਚੇ ਟਿਊਸ਼ਨ ਤੋਂ ਆ ਗਏ, ਟੀਵੀ ਚਲਾ ਲਿਆ ਆ ਕੇ, ਬਾਬਾ ਜੀ ਬੰਦ ਕਰਤਾ। ਬਾਹਰ ਵੀ ਹਨੇਰਾ ਹੋ ਗਿਆ। ਤੇ ਸਬਜ਼ੀ ਬਣਾ ਕੇ ਆਪਾਂ ਬਣਾਉਂਦੇ ਹਾਂ ਰੋਟੀ। ਤੇ ਚਲੋ ਜੀ, ਅੱਜ ਵਾਲੇ ਵਲੌਗ the and ਇੱਥੇ ਹੀ ਕਰਦੇ ਹਾਂ। ਕੱਲ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਨਾਲ, ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਜੇ ਵਲੌਗ ਚੰਗਾ ਲੱਗਾ ਹੋਏ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। Bye bye.